ਸਾਰੇ ਸੱਜਣਾਂ ਦਾ ਸਵਾਗਤ। ਅਸੀਂ ਅ, ਵਿਸ਼ਵਦੀਪ ਦੇ ਘਰੇ ਹਾਂ ਤੇ ਵਿਸ਼ਵਦੀਪ ਇਹਨਾਂ ਦਿਨਾਂ ਦੇ ਵਿੱਚ ਜੇਲ੍ਹ 'ਚ ਹੈ। ਮਾਮਲਾ ਕੀ ਹੈ, ਉਹ ਪਰਿਵਾਰ ਤੋਂ ਜਾਣਦੇ ਹਾਂ। ਕੁਛ ਕੁ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਉਹਨਾਂ ਦੇ ਹੱਕ 'ਚ ਆਈਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਗੱਲ ਹੋਰ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਕਿ ਵਿਸ਼ਵਦੀਪ ਬਹੁਤ ਸਾਰੇ ਲੋਕਾਂ ਦੇ ਵਾਸਤੇ ਖੜਦਾ ਰਿਹਾ, ਪਰ ਬੀਤੇ ਦਿਨਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਧਿਰ ਬਣ ਕੇ ਉਹਦੇ ਹੱਕ 'ਚ ਖੜਨਾ ਚਾਹੀਦਾ ਸੀ, ਉਹ ਨਹੀਂ ਖੜੇ। ਕਾਰਨ ਕੀ ਰਹੇ ਤੇ ਮਸਲਾ ਕੀ ਹੈ, ਉਹਨਾਂ ਦੇ ਪਰਿਵਾਰ ਤੋਂ ਜਾਣਦੇ ਹਾਂ। ਮਾਤਾ ਜੀ ਨਾਲ ਗੱਲ ਕਰਦੇ ਹਾਂ। ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਕੌਰ ਜੀ।
ਮਾਤਾ ਜੀ, ਇਹ ਘਟਨਾਕ੍ਰਮ ਕਿਵੇਂ ਵਾਪਰਿਆ, ਕੀ ਕਹਾਣੀ ਹੈ ਸਾਰੀ?
ਇਹ ਵੀਰੇ ਵਿਸ਼ਵਦੀਪ ਨੇ ਉਹਨੂੰ ਫੋਨ ਕੀਤਾ ਸੀ ਹਰਪ੍ਰੀਤ ਸੈਕਟਰੀ ਨੂੰ।
ਜੀ, ਉਹ ਕੌਣ ਹੈ?
ਉਹ ਸੈਕਟਰੀ ਆ, ਪੰਚਾਇਤ ਸੈਕਟਰੀ ਆ, ਜਿਹੜਾ ਬੋਲੀ ਲਾਉਂਦਾ ਪੰਚਾਇਤੀ ਜ਼ਮੀਨਾਂ ਦੀ। ਉਹਨਾਂ ਨੇ ਵਿਸ਼ਵਦੀਪ ਨੇ ਚਾਰ ਤਰੀਕ ਨੂੰ ਉਹਨੂੰ ਚਾਰ ਜੂਨ ਨੂੰ ਫੋਨ ਕੀਤਾ ਵੀ ਸੈਕਟਰੀ ਸਾਹਿਬ ਅਮ, ਵੀ ਬੋਲੀ ਕਰੋ, ਤੇ ਉਹ ਕਹਿੰਦਾ ਨਹੀਂ ਜੀ, ਹਜੇ ਤੱਕ ਤਾਂ ਚੋਣ ਕਮਿਸ਼ਨ ਦਾ ਹੁਕਮ ਆ ਵੀ ਬੋਲੀ ਨਹੀਂ ਕਰਨੀਗੀ ਤੇ ਵੀ ਤੁਸੀਂ ਹਜੇ ਬੋਲੀ ਨਹੀਂ ਕਰ ਸਕਦੇ, ਨੌਂ ਤਰੀਕ ਨੂੰ ਬੋਲੀ ਹੋਵੇਗੀ। ਉਹਨੇ ਨੌਂ ਤਰੀਕ ਨੂੰ ਬੋਲੀ ਦਾ ਬਜਾਏ ਕਹਿੰਦਾ ਨੌਂ ਤਰੀਕ ਨੂੰ ਹੋਵੇਗੀ। ਮੁੜ ਕੇ ਵਿਸ਼ਵਦੀਪ ਨੇ ਨੌਂ ਤਰੀਕ ਨੂੰ ਫੋਨ ਕੀਤਾ ਵੀ ਬਾਈ ਤੁਸੀਂ ਬੋਲੀ ਕਰੋ, ਕਹਿੰਦੇ ਗਿਆਰਾਂ ਤਰੀਕ ਨੂੰ ਹੋਵੇਗੀ। ਗਿਆਰਾਂ ਤਰੀਕ ਨੂੰ ਜਦੋਂ ਵਿਸ਼ਵਦੀਪ ਉੱਥੇ ਜਾ ਕੇ ਪਹੁੰਚੇ ਦੋ ਜਣੇ, ਉਹ ਸੀ ਚਾਰ ਜਣੇ, ਵਿਸ਼ਵਦੀਪ ਹੋਰੀ ਦੋ ਜਣੇ ਸੀ, ਉਹਨਾਂ ਨੇ ਅੰਦਰ ਕੁੱਟਮਾਰ ਕੀਤੀ ਇਹਨਾਂ ਦੀ। ਜਦੋਂ ਉਹ ਲੈ ਕੇ ਵਿਸ਼ਵਦੀਪ ਹੋਰੀ ਉੱਥੋਂ ਖੋਲ ਕੇ ਬਾਹਰ
ਇਹ ਇਹ- ਇਹ ਕੁੱਟਮਾਰ ਕੁੱਟਮਾਰ ਕਿੱਥੇ ਹੁੰਦੀ ਹੈ ਜੀ?
ਉਹ ਸ਼ਟਰ ਦੇ ਵਿੱਚ, ਦੁਕਾਨ ਦੇ ਵਿੱਚ। ਤੇ ਉਹ ਸ਼ਟਰ ਚੱਕ ਕੇ ਜਦੋਂ ਵੀ ਵਿਸ਼ਵਦੀਪ ਹੋਰੀ ਬਾਹਰ ਨਿਕਲੇ, ਉਦੋਂ ਉਹਨਾਂ ਨੇ ਅਮ, ਕਹਿੰਦੇ ਦੂਜਾ ਅੱਗੋਂ ਪੁਲਿਸ ਘੱਲਤੀ। ਵਿਸ਼ਵਦੀਪ ਨੇ ਜਿਹੜੇ ਰੋੜੇ ਆ ਉਹ ਐ ਚੱਕੇ, ਉਹ ਕਹਿੰਦਾ ਹੁਣ ਮਾਰੋ ਤੁਸੀਂ। ਜਦੋਂ ਉਹ ਵੀ ਉਹਨੇ ਹੈ ਨਹੀਂ ਗੱਲ ਕਹਿਤੀ ਇਹਨਾਂ ਨੇ, ਫਿਰ ਇਹਨਾਂ ਨੇ ਫੋਨ ਕਰਤਾ ਦਵਾ ਦਾ ਪੁਲਿਸ ਨੂੰ ਵੀ ਤੁਸੀਂ ਪਹੁੰਚੋ ਆ ਕੇ, ਤੇ ਉਹ ਪੁਲਿਸ ਗਈ ਉੱਥੇ। ਬਾਅਦ ਚ ਕੋਈ ਦੋ ਚਾਰ ਜਿਵੇਂ ਵੀ ਕੋਈ ਵੀ ਜਾਵੜੇ, ਤੇ ਉਹਨਾਂ ਨੇ ਪੁਲਿਸ ਨੂੰ ਕਰਤਾ ਫੋਨ, ਉੱਥੇ ਪੁਲਿਸ ਪਹੁੰਚ ਚੁੱਕੀ। ਨਾਲ ਦੀ ਨਾਲ ਪੁਲਿਸ ਨੇ ਵਿਸ਼ਵਦੀਪ ਹੋਰਾਂ ਨੂੰ ਲਿਆ ਕੇ ਇੱਕ ਪਿਸਤੌਲ ਦਾ ਪਰਚਾ ਪਾਇਆ ਵੀ ਵਿਸ਼ਵਦੀਪ ਕੋਲੇ ਪਿਸਤੌਲ ਸੀ, ਨਜਾਇਜ਼ ਪਿਸਤੌਲ ਸੀ। ਵਿਸ਼ਵਦੀਪ ਕੋਲੇ ਨਜਾਇਜ਼ ਪਿਸਤੌਲ ਸੀ, ਫਿਰ ਪੁਲਿਸ ਨੇ ਉੱਥੇ ਮੁਰੰਮਤ ਕਿਉਂ ਨਹੀਂ ਕੀਤਾ? ਮੁਰੰਮਤ ਕਰਦੀ ਪੁਲਿਸ ਵੀ ਆਹ ਚੱਕੋ ਪਿਸਤੌਲ ਆ, ਵਿਸ਼ਵਦੀਪ ਕੋਲੋਂ ਮੁਰੰਮਤ ਹੋਇਆ। ਜਿਹੜਾ ਕਿ ਲਾਇਸੈਂਸ ਪਿਸਤੌਲ ਸੀ ਉਹ ਮੇਰੇ ਘਰ ਵਿੱਚੋਂ ਮੰਗਵਾਇਆ ਗਿਆ, ਮੇਰੀ ਗੁੱਡੀਆ ਤੋਂ ਮੰਗਵਾਇਆ ਗਿਆ। ਮੇਰੀ ਗੁੱਡੀਆ ਨੂੰ ਕਹਿ ਕੇ ਵੀ ਤੂੰ ਲੈ ਕੇ ਆ, ਤੇ ਪਿਸਤੌਲ ਜਦੋਂ ਮੈਂ ਐ ਚੱਕਣ ਲੱਗੀ, ਐ ਕਰਕੇ ਐ ਜਦੋਂ ਮੈਂ ਚੱਕਣ ਲੱਗੀ, ਇੱਕ ਪੁਲਿਸ ਵਾਲੇ ਨੇ ਆ ਕੇ ਤਾਂ ਚੱਕ ਕੇ ਪਿਸਤੌਲ ਤੇ ਕਹਿੰਦਾ ਇਹ, ਤੇ ਜਦੋਂ ਹੈ ਕਰਦਾ ਤੇ ਵੀ ਆਪਾਂ ਡਰਦੇ ਤਾਂ ਨਹੀਂ, ਪੁਲਿਸ ਵਾਲੇ ਵੀ ਤਾਂ ਇਹਨਾਂ ਘਰਾਂ ਦੇ ਵਿੱਚੋਂ ਹੀ ਪੈਦਾ ਹੋ ਕੇ ਤੇ ਪੁਲਿਸ ਵਾਲੇ ਬਣਦੇ ਆ ਵੀ ਜੋ ਕੁਝ ਵੀ ਹੈਗਾ।
ਪਿਸਤੌਲ ਪੁਲਿਸ ਵਾਲਿਆਂ ਨੇ ਮੰਗਾਇਆ ਸੀ?
ਹਾਂਜੀ, ਪਿਸਤੌਲ ਪੁਲਿਸ ਵਾਲਿਆਂ ਨੇ ਮੰਗਵਾਇਆ ਸੀਗਾ।
ਸ਼ਟਰ ਵੀ ਇਹਨਾਂ ਨੇ ਅੱਗੋਂ ਜਦੋਂ ਇਹਨਾਂ ਕੁੱਟਮਾਰ ਕੀਤੀ ਨਾ, ਜਦੋਂ ਕੁੱਟਮਾਰ ਕੀਤੀ ਜਦੋਂ ਕੁੱਟਮਾਰ ਕੀਤੀ ਤੇ ਇਹ ਭੱਜ ਭੱਜ ਕੇ ਬਾਹਰ ਨਿਕਲੇ, ਦੋ ਜਣੇ ਸੀ, ਅਸੀਂ ਚਾਰ ਜਣੇ ਅੰਦਰ। ਜਦੋਂ ਕੁੱਟਮਾਰ ਕੀਤੀ ਉਦੋਂ ਭੱਜ ਕੇ ਤੇ ਆਦਾ ਬਚਾਅ ਤਾਂ ਕਰਨਾ ਹੀ ਸੀ, ਫਿਰ ਇਹਨਾਂ ਨੇ ਡਲੇ ਚੱਕ ਲਏ ਤੇ ਉਹਨਾਂ ਨੇ ਕੋਈ ਸ਼ਟਰ ਲਾ ਲਿਆ, ਆਪਾਂ ਅੰਦਰ ਹੋ ਗਏ। ਉਦੋਂ ਇਹਨਾਂ ਨੇ ਗੱਲ ਬਣਾਤੀ ਵੀ ਸਾਡੇ ਕੰਨ ਨਾਲ ਪਿਸਤੌਲ ਲਾਈ ਰੱਖਿਆ, ਐਂ ਕਰ ਲਿਆ ਤੇ ਜਾਂ ਜਾਲੀ ਪਿਸਤੌਲ ਸੀ, ਕਿਵੇਂ ਸੀ ਜਾਂ ਕਿਵੇਂ ਵੀ ਲਿਖਾਤਾ ਇਹਨਾਂ ਨੇ। ਤੇ ਪਿਸਤੌਲ ਸਾਡਾ ਉਸ ਟਾਈਮ ਘਰੇ ਸੀ, ਉਸ ਟਾਈਮ ਪਿਸਤੌਲ ਹਾਂ।
ਘਰੇ ਸੀਗਾ ਜੀ। ਮੈਂ ਮੇਰਾ ਭਰਾ ਹੈਗਾ, ਮੈਂ ਬਿਲਕੁਲ ਗਵਾਹੀ ਦੇਊਂਗਾ। ਮੇਰੇ ਭਰਾ ਦਾ ਪਿਸਤੌਲ ਘਰੇ ਪਿਆ ਸੀਗਾ, ਭਤੀਜੇ ਦੇ ਹੱਥ 'ਚ ਕੁਝ ਵੀ ਨਹੀਂ ਸੀਗਾ ਸਰ।
ਭਤੀਜਾ ਤੁਹਾਡਾ ਵਿਸ਼ਵਦੀਪ?
ਵਿਸ਼ਵਦੀਪ ਮੇਰਾ ਸਕਾ ਭਤੀਜਾ ਜੀ, ਇਹ ਮੈਥੋਂ ਛੋਟਾ, ਮੈਂ ਵੱਡਾ। ਬਿਲਕੁਲ।
ਪਿਸਤੌ- ਪਿਸਤੌਲ ਕਿਹਦੇ ਨਾਂ ਤੇ ਹੈ?
ਵਿਸ਼ਵਦੀਪ ਦੇ ਨਾਂ ਤੇ। ਵਿਸ਼ਵਦੀਪ।
ਵਿਸ਼ਵਦੀਪ ਦੇ ਨਾਂ ਤੇ ਪਿਸਤੌਲ ਆ। ਹੁਣ ਮੇਰੀ ਪ੍ਰਸ਼ਾਸਨ ਨੂੰ ਇਹ ਮੰਗ ਆ ਵੀ ਮੇਰੇ ਪੁੱਤ ਦਾ ਜਿਹੜਾ ਪਰਚਾ ਹੈਗਾ ਵੀ ਉਹ ਖਾਰਜ ਕੀਤਾ ਜਾਵੇ। ਵੀ ਹੁਣ ਬਾਬਾ ਜੀ ਨੇ ਵੀ ਕੱਲ ਕਿਹਾ ਸੀ, ਸਾਰੇ ਭੈਣ ਭਰਾਵਾਂ ਨੇ, ਜਿਹੜੇ ਵੀ ਭੈਣ ਭਰਾ ਸਾਰੇ ਵਿਸ਼ਵਦੀਪ ਨੂੰ ਚਾਹਣ ਵਾਲੇ ਆ, ਉਹ ਸਾਰੇ ਹਰ ਇੱਕ ਮੀਡੀਆ ਤੇ ਇਹੀ ਕਹੀ ਜਾਂਦੇ ਆ ਵੀ ਵਿਸ਼ਵਦੀਪ ਬਾਹਰ ਆਉਣਾ ਚਾਹੀਦਾ, ਵਿਸ਼ਵਦੀਪ ਬਾਹਰ ਆਉਣਾ ਚਾਹੀਦਾ, ਵੀ ਵਿਸ਼ਵਦੀਪ ਜੇਲ੍ਹ ਦੇ ਅੰਦਰ ਨਾ ਰਵੇ।
ਜੀ ਮਾਤਾ ਜੀ, ਇਹ ਇੱਕ ਇੱਕ ਗੱਲ ਹੋਰ।
ਹਾਂਜੀ,
ਤਿੰਨ ਜਣੇ ਨਾਲ ਜੀ, ਤਿੰਨ ਜਣੇ ਆ ਜੀ, ਦੋ ਨਾਲ ਉਹਦੇ ਦੋਸਤ ਵੀ ਆ ਚਾਚੇ ਦੇ।
ਉਹ ਪਿੰਡ ਦੇ ਮੁੰਡੇ ਆ?
ਹਾਂ, ਪਿੰਡ ਦੇ।
ਉਹ ਪਿੰਡ ਦੇ ਮੁੰਡੇ, ਉਹ ਸਾਡੇ ਮੁੰਡੇ, ਉਹ ਤਿੰਨ ਜਣੇ ਤਾਂ ਹੈਗੇ ਹੀ ਆ।